ਪੰਜਾਬ ਵਿੱਚ ਫਿਰੌਤੀ ਲਈ ਹੋ ਰਹੀਆਂ ਫਾਇਰਿੰਗ ਦੀ ਘਟਨਾਵਾਂ ਹੁਣ ਵੱਧਦੀਆਂ ਜਾ ਰਹੀਆਂ ਹਨ। ਤਾਜ਼ਾ ਮਾਮਲਾ ਕਪੂਰਥਲਾ ਦੇ ਫਗਵਾੜਾ ਇਲਾਕੇ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਬੀਤੀ ਰਾਤ ਦੋ ਮੋਟਰਸਾਈਕਲ ਸਵਾਰ ਗੈਂਗਸਟਰਾਂ ਨੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਨਸ਼ਾ ਵਿਰੋਧੀ ਕੋਆਰਡੀਨੇਟਰ daljit raju ਦੇ ਘਰ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਹਨ। ਤੁਹਾਨੂੰ ਦੱਸ ਦਈਏ, ਹਮਲਾਵਰਾਂ ਵੱਲੋਂ 5 ਕਰੋੜ ਦੀ ਫਿਰੌਤੀ ਮੰਗੀ ਗਈ ਹੈ। ਪੁਲਿਸ ਮੁਤਾਬਕ ਗੋਲੀਬਾਰੀ ਰਾਤ ਕਰੀਬ 1 ਵਜੇ ਹੋਈ। ਹਮਲਾਵਰਾਂ ਨੇ 16 ਰਾਊਂਡ ਦੀ ਫਾਇਰਿੰਗ ਕੀਤੀ, ਜਿੱਥੇ ਪੁਲਿਸ ਵੱਲੋਂ ਸਾਰੇ ਖੋਲ ਪੁਲਿਸ ਨੇ ਮੌਕੇ ਤੇ ਬਰਾਮਦ ਕਰ ਲਏ ਹਨ। CCTV footage ਵੀ ਤੁਸੀਂ ਸਾਫ਼ ਦੇਖ ਸਕਦੇ ਹੋ, ਹਮਲਾਵਰਾਂ ਨੇ ਤਾਬੜਤੋੜ ਗੋਲੀਬਾਰੀ ਕੀਤੀ ਅਤੇ ਮੈਗਜ਼ੀਨ ਰੀਲੋਡ ਕਰਦੇ ਸਾਫ਼ ਦਿਖ ਰਹੇ ਹਨ। ਮੁਲਜ਼ਮ ਜਾਂਦੇ ਜਾਂਦੇ ਚਾਰ ਕਾਗਜ਼ ਦੇ ਟੁਕੜੇ ਸੁੱਟ ਗਏ, ਜਿਨ੍ਹਾਂ ਉੱਤੇ ਲਿਖਿਆ ਸੀ ਰਾਜਾ ਕਾਲਾ ਗੈਂਗ ਅਤੇ 5 ਕਰੋੜ ਦੀ ਫਿਰੌਤੀ ਮੰਗੀ ਗਈ ਸੀ। ਪੁਲਿਸ ਨੇ ਸਾਰੇ ਪੱਤਰ ਜ਼ਬਤ ਕਰ ਲਏ ਹਨ ਅਤੇ ਜਾਂਚ ਸ਼ੁਰੂ ਕਰ ਲਈ ਹੈ। ਤੁਹਾਨੂੰ ਦੱਸ ਦਈਏ, daljit raju Phagwara ਦੀ ਰਾਜਨੀਤੀ ਵਿੱਚ ਇੱਕ ਮਾਣਯੋਗ ਅਤੇ ਪ੍ਰਭਾਵਸ਼ਾਲੀ ਚਿਹਰਾ ਮੰਨੇ ਜਾਂਦੇ ਹਨ। ਪਹਿਲਾਂ ਉਹ ਕਾਂਗਰਸ ਨਾਲ ਜੁੜੇ ਹੋਏ ਸਨ ਅਤੇ ਜ਼ਿਲ੍ਹਾ ਪ੍ਰਧਾਨ ਰਹਿ ਚੁੱਕੇ ਹਨ। ਇਸ ਵੇਲੇ ਉਹ ਆਪ ਦੇ ਸੀਨੀਅਰ ਆਗੂ ਹਨ ਅਤੇ ਸਾਬਕਾ ਮੰਤਰੀ ਜੋਗਿੰਦਰ ਸਿੰਘ ਮਾਨ ਅਤੇ MP doctor Rajkumar Chabbewal ਦੇ ਕਾਫੀ ਨੇੜੇ ਮੰਨੇ ਜਾਂਦੇ ਹਨ। ਦਿਹਾਤੀ ਕਾਂਗਰਸ ਦੇ ਪ੍ਰਧਾਨ ਵਜੋਂ ਵੀ ਉਹਨਾਂ ਦੀ ਲੰਬੀ ਸੇਵਾ ਰਹਿ ਚੁੱਕੀ ਹੈ। ਹੁਣ ਇਹ ਖਬਰ ਦੀ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਲਾਡੀ ਭਾਜੀ, ਕੋਈ ਕਰੀਬ 1:15 ਵਜੇ, 1:10 ਮਿੰਟ ਦੀ ਗੱਲ ਆ ਵੀ ਜਦੋਂ ਨਾ ਗੋਲੀ ਚੱਲੀ ਹੈ, ਪਹਿਲਾਂ ਅਸੀਂ ਸੋਚਿਆ ਵੀ ਤਾਂ ਤਾਰਾਂ ਸ਼ਾਰਟ ਕਰ ਗਈਆਂ ਜਾਂ ਪਟਾਕੇ ਪਟੂਕੇ ਜਾ, ਪਰ ਜਦੋਂ ਦੂਜੀ ਵਾਰ ਮੇਰੀ ਵਾਈਫ ਉੱਠੀ ਆ, ਉਹਨੇ ਦੇਖਿਆ ਪਰਦੇ 'ਚੋਂ ਵੀ ਕਹਿੰਦੀ ਆਪਣੇ ਤਾਂ ਘਰ ਕੋਈ ਫਾਇਰਿੰਗ ਗੋਲੀ ਚਲਾ ਰਿਹਾ। ਤੇ ਮੈਂ ਕਿਹਾ ਮੈਂ ਉੱਠ ਕੇ ਦੇਖਦਾ, ਕਹਿੰਦੇ ਨਹੀਂ ਉੱਠਣਾ ਨਹੀਂ, ਫਿਰ ਫਰਸ਼ ਤੇ ਲੰਮੇ ਪੈ ਗਏ ਆ ਵੀ ਹੈਗਾ। ਉਸ ਤੋਂ ਮੈਂ 1:15 ਤੇ DSP Phagwara ਸ਼੍ਰੀ ਭਾਰਤ ਭੂਸ਼ਣ ਜੀ ਨੂੰ ਕਾਲ ਕੀਤੀ ਆ। ਉਸ ਤੋਂ ਬਾਅਦ ਉਹਨਾਂ ਕਾਲ ਤੋਂ 5 ਤੋਂ 7 ਮਿੰਟ ਵਿੱਚ ਪੁਲਿਸ ਆ ਗਈ। ਫਿਰ ਮੈਂ SSP Kapurthala ਨੂੰ ਵੀ ਕਾਲ ਕੀਤੀ ਆ, ਮੌਕੇ 'ਤੇ ਪੁਲਿਸ ਆ ਗਈ। ਸੰਬੰਧਿਤ SHO Satnampura Sardar Hardeep Singh ji ਤੇ SHO ਸਦਰ ਕਿਰਪਾਲ ਸਿੰਘ ਜੀ ਦੋਨੇ ਮੌਕੇ 'ਤੇ ਪਹੁੰਚ ਗਏ। ਵਾਰਦਾਤ ਦਾ ਮੌਕਾ ਨਹੀਂ ਦੇਖ ਲਿਆ।
ਰਾਜੂ ਜੀ, ਕਿੰਨੀਆਂ ਕੁ ਗੋਲੀਆਂ ਚੱਲੀਆਂ ਲੱਗਦੀਆਂ ਵਾ?
ਜਿਹੜੀਆਂ ਅਸੀਂ ਸੋਚਦੇ ਵੀ 18 ਤੋਂ 20, ਪਰ 23 ਤੋਂ 24 ਜਿਹੜੀਆਂ ਗੋਲੀਆਂ ਚੱਲੀਆਂ ਤੇ ਦੋ ਜਣੇ ਆਏ ਆ, ਮੋਟਰਸਾਈਕਲ ਤੇ ਆਏ ਆ।
ਕੀ ਗੱਲ ਲੱਗਦਾ ਵੀ, ਕੀ ਲੱਗਦਾ ਤੁਹਾਡੀ ਕੋਈ ਰੰਜਿਸ਼ ਵਗੈਰਾ ਕਿਸੇ ਨਾਲ ਕੋਈ?
ਕੋਈ ਇੱਦਾਂ ਦੀ ਹੈ ਹੀ ਨਹੀਂ ਭਾਜੀ ਲਾਡੀ, ਆਪਾਂ ਤਾਂ ਹਰੇਕ ਨਾਲ ਹੱਸ ਕੇ ਬੋਲਦੇ ਆ, ਕਿਸੇ ਨਾਲ ਕੋਈ ਪੋਲੀਟੀਕਲ ਹੈ ਨਹੀਂ, ਕੋਈ ਇੱਦਾਂ ਦਾ ਹੈ ਹੀ ਨਹੀਂ, ਕੋਈ ਬਿਜ਼ਨਸ ਦਾ ਕਿਸੇ ਨਾਲ ਹੈ ਹੀ ਨਹੀਂ ਕੋਈ ਇੱਦਾਂ ਦੀ।
ਤੁਹਾਡੀ ਸਰਕਾਰ ਹੈ, ਤੁਹਾਡੀ ਸਰਕਾਰ ਦੇ ਵਿੱਚ ਇਹ ਗੋਲੀਆਂ ਚੱਲੀਆਂ, ਮਤਲਬ ਕੀ ਕਹਿਣਾ ਚਾਹੁੰਦੇ ਆ, ਕੀ ਲੱਗਦਾ ਤੁਹਾਨੂੰ?
ਮੈਂ ਤਾਂ ਇਹ ਕਹਿੰਦਾ ਵੀ ਮੰਗ ਕਰਦਾ ਵੀ ਇਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਵੀ ਕੋਈ ਘਟਨਾ ਜਿਹਦਾ ਮੇਰਾ ਕਿਸੇ ਹੋਰ ਨਾਲ ਇਹ ਵਾਪਰੇ, ਕਿਉਂਕਿ ਇਹਨਾਂ ਦਾ ਕੰਮ ਹੀ ਜਿਹੜਾ ਬੰਦੇ ਮਾੜੇ ਅਨਸਰ ਹੁੰਦੇ ਮਾੜਾ ਹੀ ਕੰਮ ਕਰਨਾ ਹੁੰਦਾ।
ਪਰ ਰਾਜੂ ਜੀ, ਇੰਨੀਆਂ ਗੋਲੀਆਂ ਚੱਲਣ ਦਾ ਕਾਰਨ ਕੀ ਆ?
ਕਾਰਨ ਇਹ ਤਾਂ ਪਰਮਾਤਮਾ ਹੀ ਜਾਣਦਾ, ਮੇਰੇ ਤਾਂ ਤੈਨੂੰ ਕੋਈ ਦਿਮਾਗ 'ਚ ਹੀ ਹੈ ਨਹੀਂ, ਕੋਈ ਦਿਲ 'ਚ ਹੀ ਹੈ ਨਹੀਂ, ਇੱਦਾਂ ਦੀ ਗੱਲ ਹੀ ਹੈ ਨਹੀਂ ਕੋਈ ਜ਼ਿਆਦਾ।
ਕੀ ਕਹਿਣਾ ਚਾਹੁੰਦੇ ਆ?
ਵੀ ਇਹ ਬਾਤ ਜਲਦ ਤੋਂ ਜਲਦ ਜਿਹੜੇ ਦੋਸ਼ੀ ਫੜੇ ਜਾਣ, ਵੀ ਉਹਨਾਂ ਦੇ ਜੋ ਬਣਦੀ ਕਾਰਵਾਈ ਕੀਤੀ ਜਾਵੇ, ਵੀ ਕਿਸੇ ਹੋਰ ਕਿਸੇ ਨਾਲ ਮੇਰੇ ਨਾਲ ਜਿੱਦਾਂ ਹੋਈ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਇਹ ਘਟਨਾ ਵਾਪਰੇ।
ਕਿੰਨੇ ਲੋਕ ਸੀ ਗੋਲੀਆਂ ਚਲਾਉਣ ਵਾਲੇ?
ਦੋ ਜਣੇ ਸੀ ਸਿਰਫ, ਮੋਟਰਸਾਈਕਲ ਤੇ ਆਏ।
ਕਾਹਤੇ ਆਏ ਸੀ ਜੀ? ਕੀ ਲੱਗਦਾ ਰਾਜੂ ਜੀ, ਉੱਪਰ ਉਹਨਾਂ ਨੇ ਫਾਇਰ ਸਿੱਧੀ ਸ਼ੀਸ਼ਿਆਂ ਤੇ ਕੀਤੀ ਲੱਗਦੀ ਆ ਸਾਰੀ?
ਹਾਂਜੀ, ਬਿਲਕੁਲ ਇੱਦਾਂ ਹੀ ਕੀਤੀ ਉਹਨੇ ਫਾਇਰਿੰਗ।
ਉੱਪਰ ਪਰਦਿਆਂ 'ਚ ਖੋਲ ਫਸੇ ਹੋਏ ਹਜੇ ਤੱਕ ਵੀ।
ਹਾਂਜੀ ਹਾਂਜੀ, ਅੰਦਰ POP ਤੇ ਲੱਗੀਆਂ, ਕੰਧਾਂ ਤੇ ਲੱਗੇ ਅੰਦਰ।
ਤੇ ਤੁਸੀਂ ਘਰ ਦੇ ਵਿੱਚ ਕਿੰਨੇ ਜਣੇ ਮੌਜੂਦ ਸੀ?
ਘਰ ਦੇ ਵਿੱਚ ਮੈਂ ਸੀ, ਮੇਰੀ ਵਾਈਫ ਸੀ ਤੇ ਮੇਰੀ ਬੇਟੀ ਸੀ।
ਕੀ ਲੱਗਦਾ ਦੇਖਣ ਨੂੰ ਜਿਹੜੇ ਆਏ ਸੀ ਗੋਲੀਆਂ ਚਲਾਉਣ ਵਾਲੇ ਕਿੱਦਾਂ ਦੇ ਆ?
ਮਾੜੇ ਮਕਸਦ ਨਾਲ ਹੀ ਆਏ ਆ ਉਹ ਤਾਂ ਆਪਾਂ ਆਪਣੇ ਆਪ ਨੂੰ ਸੇਫ ਕੀਤਾ।
ਕੋਈ ਕਾਲ ਆਈ ਹੋਵੇ ਕੋਈ ਤੁਹਾਨੂੰ ਕੋਈ ਇੱਦਾਂ ਦੀ ਵੀ?
ਕਦੇ ਕਾਲ ਨਹੀਂ ਆਈ, ਕੋਈ ਮੈਸੇਜ ਨਹੀਂ ਆਇਆ, ਕੋਈ ਕੁਛ ਨਹੀਂ ਆਇਆ ਕਦੇ ਇੱਦਾਂ ਦਾ।
ਕਾਹਤੇ ਆਏ ਸੀ ਜੀ ਉਹ?
ਮੋਟਰਸਾਈਕਲ 'ਤੇ ਆਏ ਸੀ ਜੀ।
ਕੀ ਲੱਗਦਾ ਉਹਨਾਂ ਦੇ ਕੋਲ ਕੀ ਸੀ ਮੌਕੇ ਤੇ ਦੇਖ ਕੇ?
ਰਿਵਾਲਵਰ ਸੀ, ਉਹ ਕੈਮਰੇ 'ਚ ਦਿਖਦਾ, CCTV ਕੈਮਰੇ ਦੇ ਵਿੱਚ।
ਕਿੰਨੇ ਰਿਵਾਲਵਰ ਚਲਾਏ ਉਹਨਾਂ ਨੇ?
ਦੋ ਰਿਵਾਲਵਰ ਸੀ, ਦੋ ਬੰਦੇ ਸੀ ਤਾਂ।
ਪੁਲਿਸ ਨੇ ਮੌਕੇ 'ਤੇ ਆ ਕੇ ਸਾਰਾ ਸਿਚੁਏਸ਼ਨ ਦਾ ਜਾਇਜ਼ਾ ਲੈ ਲਿਆ ਤੇ ਅਸੀਂ ਆਪਣੀਆਂ ਟੀਮਸ ਆਲਰੇਡੀ ਡਿਪਲੋਏ ਕਰ ਦਿੱਤੀਆਂ, ਜਿਨ੍ਹਾਂ 'ਤੇ ਵੀ ਸਾਨੂੰ ਜਿਹੜੇ ਵੀ ਐਂਗਲ ਐਕਸਪਲੋਰ ਕੀਤੇ ਜਾ ਸਕਦੇ, ਸਾਰੇ ਅਸੀਂ ਐਂਗਲਸ ਐਕਸਪਲੋਰ ਕਰ ਰਹੇ ਹਾਂ।
ਸੁਣੋ ਕੋਈ ਮਾੜਾ ਥੱਲੇ ਕਰੋ।
ਟੀਮਾਂ ਸਾਡੀਆਂ ਆਲਰੇਡੀ ਲੱਗੀਆਂ ਹੋਈਆਂ ਤੇ ਪੋਜ਼ੀਟਿਵਲੀ ਅਸੀਂ ਜਲਦੀ ਇਹਦੇ ਵਿੱਚ ਕੋਈ ਸਫਲਤਾ ਹਾਸਲ ਕਰਾਂਗੇ।
ਕਿੰਨੇ ਰੌਂਦ ਫਾਇਰਿੰਗ ਹੋਏ ਆ ਜੀ ਤੇ ਕਿੰਨੇ ਖੋਲ ਬਰਾਮਦ ਕੀਤੇ?
ਅਪਰੋਕਸੀਮੇਟਲੀ 23 ਫਾਇਰ ਹੋਏ ਹੈ। ਬਾਕੀ ਅਸੀਂ ਦੁਬਾਰਾ ਇੱਕ ਵਾਰ ਸਾਰਾ ਚੈੱਕ ਕਰ ਰਹੇ ਹਾਂ, ਜੇ ਹੋਰ ਵੀ ਕੋਈ ਖੋਲ ਬਰਾਮਦ ਹੁੰਦਾ ਤੇ ਉਹ ਸਾਰਾ ਕੁਝ will take into account.
ma'am, ਕੋਈ ਫਿਰੌਤੀ ਮੰਗਣ ਦਾ ਮਾਮਲਾ ਸਾਹਮਣੇ ਆਇਆ ਕੋਈ?
ਇੱਕ ਜਿਹੜਾ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਸਲਿੱਪ ਸੁੱਟੀ ਗਈ ਹੈ। ਇਸ ਤੋਂ ਇਲਾਵਾ ਇਹਨਾਂ ਨੂੰ ਨਾ ਕੋਈ ਫਿਰੌਤੀ ਦੀ ਕਾਲ ਆਈ ਹੈ, ਨਾ ਇਸ ਤਰ੍ਹਾਂ ਦਾ ਕੋਈ ਮੈਸੇਜ ਆਇਆ। ਅਸੀਂ ਫਿਰ ਵੀ ਇਹ ਸਾਰੇ ਐਂਗਲਸ ਐਕਸਪਲੋਰ ਕਰ ਕੋਈ ਫਿਰੌਤੀ ਦੇ ਪੈਸਿਆਂ ਦੀ ਮੰਗ ਨਹੀਂ ਕੀਤੀ ਗਈ,
ਕਿੰਨੇ ਪੈਸਿਆਂ ਦੀ ਮੰਗ ਕੀਤੀ ਗਈ ਮੈਮ?
ਜਿਹੜੀ ਚਿੱਠੀ ਲਿਖੀ ਗਈ, ਜਿਹੜੀ ਚਿੱਠੀ ਲਿਖੀ ਗਈ।
ਨਾ ਕੋਈ ਇਹੋ ਜਿਹਾ ਮੈਸੇਜ ਆਇਆ, ਨਾ ਕੋਈ ਕਾਲ ਆਇਆ, ਸਿਰਫ ਚਿੱਠੀ ਹੈ।
ਆ ਚਿੱਠੀ ਦੇ ਉੱਤੇ ਜੀ।
ਚਿੱਠੀ ਦੇ ਬਾਰੇ ਤੁਹਾਨੂੰ ਪਤਾ ਹੈ, ਚਿੱਠੀ ਦੇ ਵਿੱਚ ਉੱਪਰ 5 ਕਰੋੜ ਦੀ ਜਿਹੜੀ ਇੱਕ ਲਿਖਿਆ ਗਿਆ ਹੈ, ਉਸ ਤੋਂ ਇਲਾਵਾ ਕੋਈ ਹੋਰ ਚੀਜ਼ ਸਾਹਮਣੇ।
ਕੋਈ ਗੈਂਗ ਦਾ ਨਾਮ ਮੈਮ ਲਿਖਿਆ ਕੋਈ ਚਿੱਠੀ ਦੇ ਉੱਪਰ?
ਉਹ ਸਾਰੀ ਚੀਜ਼ ਅੰਡਰ ਇਨਵੈਸਟੀਗੇਸ਼ਨ ਹੈ, ਉਹ ਬਾਅਦ ਵਿੱਚ ਤੁਹਾਨੂੰ ਅਪਡੇਟ ਕੀਤਾ ਜਾਏ।
ਮੈਮ ਕਿੰਨੇ ਵਜੇ ਰਾਤ ਗੋਲੀਆਂ ਚੱਲੀਆਂ ਜੀ ਇਹ?
ਇਹ 1:13 ਦਾ ਹੈਗਾ ਐਗਜ਼ੈਕਟ।
ਤੇ ਹੁਣ ਤੱਕ ਮੈਮ ਕੀ ਸਾਹਮਣੇ ਆਇਆ?
ਹੁਣ ਤੱਕ ਅਸੀਂ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਾਫੀ ਐਂਗਲਸ ਐਕਸਪਲੋਰ ਕਰ ਰਹੇ ਹਾਂ, ਸਾਡੀਆਂ ਟੀਮਸ ਵੀ ਲੱਗੀਆਂ ਹੋਈਆਂ। ਜਿਸ ਤਰ੍ਹਾਂ ਪੁਲਿਸ ਨੂੰ ਕੋਈ ਸਫਲਤਾ ਮਿਲਦੀ ਹੈ, ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝਾ ਕੀਤੀ ਜਾਏਗੀ।
ਮੈਮ ਕਿੰਨੇ ਲੋਕ ਸੀ ਆਏ, ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਆਏ ਸੀ ਤੇ ਗੋਲੀਆਂ ਜਿਹੜੀਆਂ ਹੁਣ ਤੱਕ ਸਾਨੂੰ ਇੱਕ ਅਪਰੋਕਸੀਮੇਸ਼ਨ ਹੈ 23 ਦੇ ਕਰੀਬ ਚੱਲੀਆਂ ਤੇ ਐਗਜ਼ੈਕਟ ਜਿਹੜਾ ਹੈਗਾ ਅਸੀਂ ਦੁਬਾਰਾ ਇਸ ਸਾਰੀ ਸਿਚੁਏਸ਼ਨ ਨੂੰ ਟੇਕ ਇਨਟੂ ਅਕਾਊਂਟ ਕਰ ਰਹੇ ਹਾਂ ਤੇ ਅਪਡੇਟ ਕੀਤਾ।
ਤੇ ਉਹ ਕਾਹਦੇ ਤੇ, ਇੱਕ ਮਿੰਟ, ਕਾਹਦੇ ਤੇ ਆਏ ਸੀ ਜੀ ਉਹ ਲੋਕ?
daljit raju ਜੀ ਤੁਹਾਡੇ ਨਾਲ, daljit raju ਜੀ ਨੇ
ਕਿ ਮਤਲਬ ਕਿਹੜਾ ਵਹੀਕਲ ਇਸਤੇਮਾਲ ਕੀਤਾ ਗਿਆ?
ਇੱਕ ਬਾਈਕ ਤੇ ਆਏ ਸੀ, ਜਿਸ ਨੂੰ ਉਹਨਾਂ ਨੇ ਪਾਰਕ ਕਰਕੇ ਫਿਰ ਪੈਦਲ ਇੱਥੇ ਤੱਕ ਪਹੁੰਚੇ।
ਮੈਮ ਰਾਜੂ ਜੀ ਨੇ ਦੱਸਿਆ ਤੁਹਾਨੂੰ ਹੁਣ ਤੱਕ ਵੀ ਕੀ ਸਾਰਾ ਕੋਈ ਗੱਲਬਾਤ ਦੱਸਿਆ ਤੁਹਾਨੂੰ ਉਹਨਾਂ ਨੇ?
ਉਹਨਾਂ ਨੂੰ ਕਦੇ ਕੋਈ ਥ੍ਰੈਟ ਕਾਲ ਨਹੀਂ ਆਈ, ਕਦੇ ਕੋਈ ਇਸ ਤਰ੍ਹਾਂ ਦਾ ਮੈਸੇਜ ਨਹੀਂ ਆਇਆ ਤੇ ਅਸੀਂ ਸਾਰੇ ਐਂਗਲਸ ਐਕਸਪਲੋਰ ਕਰ ਰਹੇ ਹਾਂ।
ਮੈਮ ਕੀ ਕਹਿਣਾ ਚਾਹੁੰਦੇ, ਜਿਹੜੀਆਂ ਇੰਨੀਆਂ ਗੋਲੀਆਂ ਚਲਾਈਆਂ ਕਿਸੇ ਦਾ ਡਰ ਨਹੀਂ ਰਿਹਾ, ਕੀ ਮਤਲਬ ਤੁਹਾਨੂੰ ਲੱਗਦਾ?
ਪੁਲਿਸ ਆਪਣਾ ਕੰਮ ਕਰ ਰਹੀ ਹੈ ਜੀ, ਇਨਵੈਸਟੀਗੇਸ਼ਨ ਸਾਡੀ ਆਲਰੇਡੀ ਹੋ ਚੁੱਕੀ ਹੈ।
ਬਿਲਕੁਲ ਕੰਮ ਕਰ
ਪਿੱਛੇ ਵੀ ਜਿਹੜੇ ਇਹੋ ਜਿਹੇ ਇਨਸੀਡੈਂਟ ਹੋਏ ਹੈ, ਬਾਬਾ ਗਦੀਆ ਵਿੱਚ ਜਿਹੜਾ ਮਰਡਰ ਹੋਇਆ ਸੀ, ਉਹ ਵੀ ਸਾਰੇ ਜਿਹੜੇ ਅਕਿਊਜ਼ਡ ਹੈ ਉਹ ਅਰੈਸਟ ਕੀਤੇ ਜਾ ਚੁੱਕੇ ਹੈ। ਇਸ ਕੇਸ ਦੇ ਵਿੱਚ ਵੀ ਅਸੀਂ ਆਪਣੀਆਂ ਟੀਮਸ ਡਿਪਲੋਏ ਕਰ ਦਿੱਤੀਆਂ ਤੇ ਜਲਦ ਤੋਂ ਜਲਦ ਕੋਈ ਸਫਲਤਾ ਹਾਸਲ ਕਰਕੇ ਤੁਹਾਨੂੰ ਅਪਡੇਟ ਕੀਤਾ ਜਾਏਗਾ ਜੀ।
ਮੈਮ ਜਿਹੜੇ ma'am ਗੋਲੀਆਂ ਚਲਾ ਰਹੇ ਮੌਕੇ ਤੇ ਲੱਗਦਾ ਮੈਨੂੰ ਦੁਬਾਰਾ ਲੋਡ ਕੀਤੀਆਂ ਗੋਲੀਆਂ, ਮਤਲਬ 2 ਮਿੰਟ ਉਹ ਕਾਫੀ ਇੱਥੇ ਫਾਇਰਿੰਗ ਕੀਤੀ, ਕੀ ਕੋਈ ਡਰ ਨਹੀਂ ਹੈਗਾ ਉਹਨਾਂ ਨੂੰ ਪੁਲਿਸ ਦਾ?
Thank ਹੋਣਾ ਚਾਹੀਦਾ ਜੀ, ਜ਼ਰੂਰ ਹੋਣਾ ਚਾਹੀਦਾ ਤੇ ਜਦੋਂ ਉਹਨਾਂ ਨੂੰ ਅਸੀਂ ਐਪਰੀਹੈਂਡ ਕਰਾਂਗੇ ਤੇ ਪ੍ਰੋਪਰਲੀ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਆ?
ਅਸੀਂ ਟੀਮਸ ਡਿਪਲੋਏ ਕੀਤੀਆਂ ਹੋਈਆਂ ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਜਲਦ ਤੋਂ ਜਲਦ ਇਹਨਾਂ ਨੂੰ ਫੜਿਆ ਜਾਏ।
ਕਿੰਨਾ ਸਮਾਂ ਮੈਮ ਰੁਕੇ ਉਹ ਇੱਥੇ ਜਦੋਂ ਫਾਇਰਿੰਗ ਕਰ ਰਹੇ ਸੀ, ਕਿੰਨਾ ਟੋਟਲ ਸਮਾਂ ਰੁਕੇ ਨੇ ਉਹ?
1.5 ਮਿੰਟ ਦੇ ਕਰੀਬ।
ਤੇ ਮੈਮ, ਰਾਜੂ ਵਾਸਤੇ ਹੁਣ ਕੀ ਕੀਤਾ ਜਾ ਰਿਹਾ ਵੀ ਜਿਹੜੀ ਐਡਾ ਵੱਡਾ ਘਟਨਾ ਵਾਪਰੀ, ਉਹਦੇ ਘਰ ਦੇ ਵਿੱਚ ਗੋਲੀਆਂ ਆ ਕੇ ਚਲਾਈਆਂ?
ਪੁਲਿਸ ਦੇ ਸਾਰਾ ਦੇਖੋ ਜੀ, ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਹੈ। ਅਸੀਂ ਸਿਚੁਏਸ਼ਨ 'ਤੇ ਐਕਸ਼ਨ ਲੈ ਰਹੇ ਹਾਂ ਤੇ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿਹੜੇ ਅਕਿਊਜ਼ਡ ਹੈ ਉਹਨਾਂ ਨੂੰ ਵੀ ਜਲਦੀ ਐਪਰੀਹੈਂਡ ਕੀਤਾ ਜਾਏ। Thank you.